ਮੈਂ ਡਾਕਟਰ ਸੀਮਾ ਭਾਰਦਵਾਜ, HMO Garhshankar. ਅੱਜ ਅਸੀਂ ਭਗਵਾਨ ਵਾਲਮੀਕੀ ਮੰਦਿਰ ਵਿਖੇ ਇੱਕ ਆਯੂਸ਼ ਕੈਂਪ ਆਯੋਜਨ ਕੀਤਾ ਹੈ, ਜਿਸ ਵਿੱਚ ਅਸੀਂ ਸਾਰੇ ਮਰੀਜ਼ਾਂ ਨੂੰ ਹੋਮਿਓਪੈਥਿਕ ਅਤੇ ਆਯੁਰਵੈਦਿਕ ਦਵਾਈਆਂ ਦੇ ਕਾਰਗੁਜ਼ਾਰੀ ਬਾਰੇ ਜਾਣਕਾਰੀ ਦੇ ਰਹੇ ਹਾਂ ਅਤੇ ਇੱਥੇ ਇਸ ਕੈਂਪ ਵਿੱਚ ਸਾਰੀਆਂ ਮੈਡੀਸਿਨਸ ਫ੍ਰੀ ਹਨ ਅਤੇ ਕੁਝ ਲੈਬ ਟੈਸਟ ਵੀ ਅਸੀਂ ਲੋੜਵੰਦ ਮਰੀਜ਼ਾਂ ਦੇ ਕੀਤੇ ਹਨ, ਜੋ ਕਿ ਸਰਕਾਰ ਵੱਲੋਂ ਸਾਨੂੰ ਹਦਾਇਤਾਂ ਆਈਆਂ ਸਨ। ਸਾਡੇ ਡਾਇਰੈਕਟਰ ਡਾਕਟਰ ਹਰਿੰਦਰਪਾਲ ਹੁਣਾਂ ਵੱਲੋਂ ਸਾਨੂੰ ਹਦਾਇਤਾਂ ਸਨ। ਸਾਡੇ ਜ਼ਿਲ੍ਹਾ ਅਫਸਰ ਮੈਡਮ ਰੁਪਿੰਦਰ ਕੌਰ, ਉਹਨਾਂ ਨੇ ਸਾਨੂੰ ਹਦਾਇਤਾਂ ਦਿੱਤੀਆਂ ਸਨ ਕਿ ਤੁਸੀਂ ਇਹ ਕੈਂਪ ਔਰਗਨਾਈਜ਼ ਕਰਨਾ ਹੈ ਅਤੇ ਲੋਕਲ ਮਰੀਜ਼ਾਂ ਨੂੰ ਇਸ ਬਾਰੇ ਜਾਣਕਾਰੀ ਦੇਣੀ ਹੈ ਕਿ ਇਹ ਕੈਂਪ 9:30, 10 ਵਜੇ ਕਰੀਬਨ ਸ਼ੁਰੂ ਕੀਤਾ ਸੀ। ਉਦੋਂ ਤੋਂ ਹੀ ਮਰੀਜ਼ਾਂ ਦੀ ਇੱਥੇ ਲਾਈਨਾਂ ਲੱਗ ਗਈਆਂ ਹਨ, ਪੇਸ਼ੈਂਟ ਆ ਰਹੇ ਹਨ ਅਤੇ ਕੈਂਪ ਦਾ ਪੂਰਾ ਭਰਪੂਰ ਫਾਇਦਾ ਉਠਾ ਰਹੇ ਹਨ। ਮੇਰੇ ਨਾਲ ਡਾਕਟਰ ਮਨਜੀਤ ਕੌਰ ਮਾਲਪੁਰ, ਡਾਕਟਰ ਅਮਰਪ੍ਰੀਤ AMO ਅਤੇ ਡਾਕਟਰ ਕਾਮਨੀ ਵੀ ਨਾਲ ਸਾਥ ਦੇ ਰਹੇ ਹਨ ਅਤੇ ਮਰੀਜ਼ਾਂ ਨੂੰ ਦਵਾਈਆਂ ਦੇ ਰਹੇ ਹਨ ਅਤੇ ਹੋਰ ਉਹਨਾਂ ਦੀ ਜਾਣਕਾਰੀ ਵਿੱਚ ਵਾਧਾ ਕਰ ਰਹੇ ਹਨ। ਸਾਡਾ ਹੋਰ ਵੀ ਹੋਮਿਓਪੈਥਿਕ ਅਤੇ ਆਯੁਰਵੈਦਿਕ ਡਿਪਾਰਟਮੈਂਟ ਦਾ ਸਟਾਫ ਦਵਾਈਆਂ ਦੇਣ ਦੀ ਸਵੇਰ ਤੋਂ ਲੱਗਿਆ ਹੋਇਆ ਹੈ। ਇਸ ਕੈਂਪ ਵਿੱਚ ਸ਼੍ਰੀ ਸਤੀਸ਼ ਕੁਮਾਰ ਲੰਬ, ਜਿਨ੍ਹਾਂ ਨੇ ਇਸ ਕੈਂਪ ਵਿੱਚ ਪੂਰਾ ਸਹਿਯੋਗ ਦਿੱਤਾ ਹੈ ਅਤੇ ਹੋਰ ਵੀ ਉੱਘੀਆਂ ਸ਼ਖਸੀਅਤਾਂ ਨੇ ਆ ਕੇ ਕੈਂਪ ਦਾ ਪੂਰਾ ਸਾਨੂੰ ਸਾਥ ਦਿੱਤਾ ਹੈ।
ਸਾਡੇ ਭਗਵਾਨ ਬਾਲਮੀਕ ਮੰਦਿਰ ਗੜਸ਼ੰਕਰ ਦੇ ਵਿੱਚ ਆਯੁਰਵੈਦਿਕ ਔਰ ਹੋਮਿਓਪੈਥੀ ਦਾ ਕੈਂਪ ਲਗਾਇਆ ਗਿਆ, ਜਿਹਦੇ 'ਚ ਲੋਕਾਂ ਨੂੰ ਚੈੱਕ ਕਰ ਰਹੇ ਆ ਔਰ ਬਲੱਡ ਵੀ ਟੈਸਟ ਕਰ ਰਹੇ ਆ ਇੱਥੇ ਔਰ ਦਵਾਈਆਂ ਵੀ ਫ੍ਰੀ ਦੇ ਰਹੇ ਆ। ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਲੋਕਾਂ ਨੂੰ। ਤਾਂ ਇਹੋ ਜਿਹੇ ਕੈਂਪ ਬਹੁਤ ਲੱਗਣੇ ਚਾਹੀਦੇ ਆ ਅੱਗੇ ਨੂੰ ਵੀ। ਤਾਂ ਬਹੁਤ ਹੀ ਅੱਛੇ ਡਾਕਟਰ ਸਾਹਿਬ ਇੱਥੇ ਆਏ ਆ, ਆਯੁਰਵੈਦਿਕ ਦੇ ਵੀ ਤਾਂ ਹੋਮਿਓਪੈਥੀ ਦੇ ਵੀ, ਔਰ ਦਵਾਈਆਂ ਵੀ ਫ੍ਰੀ ਦੇ ਰਹੇ ਆ ਲੋਕਾਂ ਨੂੰ। ਤਾਂ ਬਹੁਤ ਹੀ ਅੱਛਾ ਲੱਗ ਰਿਹਾ ਔਰ ਕਾਫੀ ਦੁਨੀਆ ਇੱਥੇ ਆ ਰਹੀ ਹੈ, ਤਾਂ ਫਾਇਦਾ ਉਠਾ ਰਹੇ ਆ।